ਮੁਕਤਸਰ ਪੁਲਿਸ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਮੁਕਤਸਰ ਪੁਲਿਸ ਜਿੰਦਾਬਾਦ।
ਬਾਈ ਜੀ, ਕੀ ਨਾਮ ਹੈ, ਕਿਹੜੇ ਰੋਡ ਤੇ ਰਹਿੰਦੇ ਹੋ, ਕੀ ਪੋਸਟਰ ਲਵਾਏ ਆ ਤੁਸੀਂ?
ਮੇਰਾ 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 ਨਾਮ ਡਾਕਟਰ ਲਾਲ ਸਿੰਘ ਹੈ ਜੀ। ਅਜੇ ਕਲੋਨੀ ਦੋ ਨੰਬਰ ਗਲੀ ਦੇ ਵਿੱਚ ਰਹਿਣ ਵਾਲਾ ਮੈਂ ਨਿਵਾਸੀ ਹਾਂ ਜੀ। ਤੇ ਜਿਹੜਾ ਮਤਲਬ ਕਿ ਸਰਕਾਰ ਨੇ ਨਸ਼ਿਆਂ ਵਿਰੁੱਧ ਜੋ ਵੀ ਉਪਰਾਲਾ ਕੀਤਾ ਜਾਂ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਹੈ ਨਾ ਜੀ, ਉਸ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਬਹੁਤ ਬਹੁਤ ਧੰਨਵਾਦ। ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ ਜਿੰਨਾ ਵੀ ਸਰਕਾਰ ਦਾ ਹੋ ਸਕੇ, ਹੈ ਨਾ ਜੀ। ਵੀ ਜਿਹੜਾ ਵੀ ਆ ਸਾਡਾ ਮੁਹੱਲਾ ਅਜੇ ਕਲੋਨੀ ਜਾਂ ਵਗੈਰਾ, ਇਹਦੇ ਵਿੱਚ ਨਸ਼ਾ ਨਾ ਕੋਈ ਹੁਣ ਵਿਕ ਰਿਹਾ। ਪਹਿਲਾਂ ਜਾਂ ਹੁੰਦਾ ਸੀ ਇਹ ਕੰਮ, ਇਹ ਬੰਦ ਹੈ ਜੀ ਹੁਣ। ਹੁਣ ਬਹੁਤ ਵਧੀਆ ਮਤਲਬ ਸ਼ਾਂਤੀ ਹੈ ਜੀ। ਤੇ ਹਾਂਜੀ ਹਾਂਜੀ ਪੋਸਟਰਾਂ ਤੇ ਕੈਮਰਿਆਂ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਸਾਡੇ ਦੋ ਤਿੰਨ ਪੋਸਟਰ ਲੱਗੇ ਆ ਗਲੀ ਦੇ ਵਿੱਚ, ਕੈਮਰੇ ਵੀ ਲੱਗੇ ਆ, ਉੱਧਰ ਵੀ ਲੱਗੇ, ਇੱਧਰ ਵੀ ਲੱਗੇ ਆ।
ਪੋਸਟਰਾਂ ਤੇ ਕੈਮਰਿਆਂ ਦਾ ਫਾਇਦਾ ਹੋਇਆ ਕੋਈ?
ਹੁਣ ਨਾ ਤਾਂ ਕੋਈ ਨਸ਼ਾ ਵੇਚਦਾ ਹੀ ਤੇ ਨਾ ਹੀ ਕੋਈ ਲੈਣ ਆਉਂਦਾ। ਜੇ ਲੈਣ ਵੀ ਆਉਂਦਾ ਤਾਂ ਅਸੀਂ ਉਹਨੂੰ ਵਾਪਸ ਕਰ ਦਿੰਦੇ ਹਾਂ ਭਾਈ।
ਮੁਕਤਸਰ ਪੁਲਿਸ ਜਿਹੜਾ ਸਾਥ ਦਿੰਦੀ ਹੈ ਤੁਹਾਡੇ ਕੋਲ?
ਹਾਂਜੀ, ਮੁਕਤਸਰ ਪੁਲਿਸ ਬਹੁਤ ਸਾਥ ਦੇ ਰਹੀ ਹੈ ਸਾਡਾ, ਵੀ ਚਲੋ ਕਦੋਂ ਵੀ ਫੋਨ ਅਸੀਂ ਕਰੀਏ ਜਾਂ ਕਿਵੇਂ ਵੀ, ਉਹ ਸਾਡੇ ਕੋਲੇ ਆਉਂਦੇ ਆ ਤੇ ਸਾਡੀ ਗੱਲਬਾਤ ਸੁਣਦੇ ਆ। ਉਸ ਤੋਂ ਬਾਅਦ ਅੱਗੇ ਆਮ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਜਿੱਥੇ ਵੀ ਕੋਈ ਵੀ ਨਸ਼ੇ ਦਾ ਗੜ੍ਹ ਬਣ ਰਿਹਾ ਜਾਂ ਕੋਈ ਵੀ ਨਸ਼ਾ ਵੇਚ ਰਿਹਾ, ਇਕੱਠ ਕਰਕੇ ਮੁਹੱਲੇ ਗਲੀ ਨਿਵਾਸੀ ਵਾਲੇ ਉਹਨੂੰ ਬੰਦੇ ਨੂੰ ਸੂਚ ਸੂਚਨਾ ਦਿਓ ਜਾਂ ਟਾਰਗੇਟ ਕੀਤਾ ਜਾਵੇ ਉਸ ਬੰਦੇ ਨੂੰ ਵੀ ਭਾਈ ਵੀ ਇਹ ਚੀਜ਼ ਬੰਦ ਕਰ ਦੇ, ਕਿਉਂਕਿ ਜਿਹੜੀ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਵੀ ਉਸ ਮੁਹਿੰਮ ਦੇ ਤਹਿਤ ਤੁਸੀਂ ਇਹ ਚੀਜ਼ਾਂ ਨੂੰ ਬੰਦ ਕਰ ਦਿਓ, ਬਹੁਤ ਵਧੀਆ ਰਹੂਗਾ।
ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਤਾਂ ਤੁਹਾਡੇ 'ਤੇ ਕੋਈ ਕਾਰਵਾਈ ਹੋਊਗੀ, ਆਪਣਾ ਤੁਸੀਂ ਆਪ ਦਾ ਆਪ ਜ਼ਿੰਮੇਵਾਰ ਹੋਵੋਗੇ। ਬਸ ਇਹੀ ਕਹਿਣਾ ਚਾਹੁੰਦਾ ਆਮ ਪਬਲਿਕ ਨੂੰ ਵੀ ਜਿੰਨਾ ਵੀ ਹੋ ਸਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਮੈਂ ਵੀ ਇਹ ਨਸ਼ੇ ਨੂੰ ਖਤਮ ਕਰ ਦਿਓ, ਕਿਉਂਕਿ ਨਸ਼ੇ ਦੀ ਜਿਹੜੀ ਨਸ਼ੇ ਕਰਕੇ ਨੌਜਵਾਨੀ ਖਤਮ ਹੋ ਗਈ ਹੈ ਨਾ, ਉਹਨੂੰ ਦੁਬਾਰਾ ਆਪਾਂ ਪੰਜਾਬ ਨੂੰ ਜਾਂ ਉਸ ਆਪਾਂ ਇਨਸਾਨਾਂ ਨੂੰ ਦੂਰੀ ਦਾ ਵਾਰ ਸੋਨੇ ਦੀ ਚਿੜੀ ਬਣਾ ਦੇਣਾ ਜੀ।
ਪੁਰਾਣਾ।